ਲੋ, welcome back, ਜੀ ਆਇਆਂ ਨੂੰ। ਕਿੱਦਾਂ ਸਾਰੀ ਸੰਗਤ? ਉਸਤਾਦ ਜੀ, ਕੀ ਹਾਲ ਚਾਲ?
ਫਿਟ ਫਾਟ, ਰਾਜ਼ੀ ਬਾਜ਼ੀ।
ਅੱਜ ਆਪਾਂ ਰਮਤੇ ਦੀ ਕੁੜਮਾਈ ਵੇਖਣੀ ਹੈ।
ਕੁੜਮਾਈ?
ਹਾਂ।
ਕੁੜਮਾਈ ਮਤਲਬ?
ਮਤਲਬ ਰਮਤੇ ਦੇ ਜੰਮਣ ਤੋਂ ਲੈ ਕੇ ਤੇ ਹੁਣ ਤੱਕ ਉਹਦੀ ਟੋਟਲ, ਜਿਵੇਂ ਆਪਾਂ ਆਨੇ ਆ ਨਾ, ਆਪ ਬੀਤੀ ਜਾਂ ਕੀ ਕੁਝ ਹੋਇਆ ਉਹਦੇ ਨਾਲ।
ਹਾਂ, ਅੱਛਾ, ਗਾਣੇ ਦੇ ਵਿੱਚ ਦੱਸੇਗਾ ਸਾਰਾ।
ਆਹੋ, ਤੇ ਉਹ ਆਪਾਂ ਸੁਣਨੇ ਆ, ਸੁਣੀਏ।
ਚਲੋ।
ਸੁਣੋ ਜੀ, ਸੁਣੋ।
ਰਮਤਾ ਆਪ ਦੱਸੇਗਾ ਕਿ ਕੀ ਹੋਇਆ, ਕਿਵੇਂ ਹੋਇਆ ਹੈ, ਮੈਂ ਕਿਵੇਂ ਹੋਇਆ, ਮੈਂ ਕਿਵੇਂ ਕਿਵੇਂ ਹੋਇਆ, ਕਿਉਂ ਕੀ ਹੋਇਆ, ਕਿਵੇਂ ਹੋਇਆ।
ਮੈਂ ਕਿਵੇਂ ਹੋਇਆ, ਮੈਂ ਕਿਉਂ ਹੋਇਆ,
ਹਜ਼ਾਰਾ ਸਿੰਘ ਰਮਤਾ।
ਅੱਗੇ ਮੇਰੇ ਨਾਲ ਕਿਵੇਂ ਕਿਵੇਂ ਹੋਇਆ।
ਲਓ ਜੀ, ਨਜ਼ਮ ਅਰਜ਼ ਕਰ ਰਿਹਾ ਰਮਤੇ ਦੀ ਕੁੜਮਾਈ। ਇਹਦੇ 'ਚ ਮੇਰੇ ਜੰਮਣ ਤੋਂ ਲੈ ਕੇ ਕੁੜਮਾਈ ਦਾ ਹਾਲ ਸੁਣੋ। ਐਤਵਾਰ ਦਿਨ ਵੇਲਾ ਵੇਖ ਕੇ ਰਮਤਾ ਲੱਗਾ ਜੰਮਣ। ਮੈਂ ਸੋਚਿਆ ਛੁੱਟੀ ਵਾਲੇ ਦਿਨ ਜੰਮੋ, ਬੁੜੀ ਦੀ ਦਿਹਾੜੀ ਕਾਹਨੂੰ ਤੋੜਨੀ ਹੈ।
ਦੁਬਾਰਾ ਚੱਲਿਆ।
ਐਤਵਾਰ ਦਿਨ ਵੇਲਾ ਵੇਖ ਕੇ ਰਮਤਾ ਲੱਗਾ ਜੰਮਣ। ਖੁਸ਼ੀ ਚ ਖੋਤੇ ਹੀਂਗ ਪੈ ਤੇ ਕੰਧਾਂ ਲੱਗੀਆਂ ਕੰਮਣ। ਮੱਸਿਆ ਵਾਲੀ ਰਾਤ ਨੂੰ ਜੰਮਣ ਦੀ ਕਰ ਲਈ ਤਿਆਰੀ। ਹਾਲੇ ਜੰਮਣ ਲੱਗਾ ਈ ਸਾਂ ਤਾਂ ਛਿੱਕ ਗਵਾਂਢਣ ਮਾਰੀ। ਬੋਣੀ ਹੋਈ ਖਰਾਬ ਵੇਖ ਕੇ ਸਾਹ ਆਪਣੇ ਸੁੱਕ ਗਏ। ਲਾਤੀ ਫੇਰ ਬਰੇਕ ਯਾਰ ਜੀ, ਆਪਾਂ ਉੱਥੇ ਹੀ ਰੁਕ ਗਏ। ਜੰਮਾ ਕੇ ਨਾ ਜੰਮਾ, ਦੁਨੀਆ ਚੰਗੀ ਏ ਕਿ ਮਾੜੀ। ਇਸੇ ਸੋਚ 'ਚ ਆ ਗਈ ਮੈਨੂੰ ਅੰਦਰੇ ਗਿੱਠ ਗਿੱਠ ਦਾੜ੍ਹੀ। ਵੇਖੀ ਜਾਊ ਹੋ ਜੋ ਪੈਦਾ, ਕਰ ਲਈ ਫੇਰ ਤਿਆਰੀ। ਜੰਮਦੇ ਸਾਰ ਆਪਾਂ ਪਹਿਲੋਂ ਦਾਈ ਨੂੰ ਅੱਖ ਮਾਰੀ।
ਅੱਲਾ
ਦਾਈ ਵੀ ਸੀ ਨਿਰੀ ਪਟਾਕਾ, ਚਿੱਟੀ ਜਿਵੇਂ ਮਲਾਈ।
ਓਏ।
ਨਿਕਲੇ ਅਸੀਂ ਜਮਾਂਦਰੂ ਆਸ਼ਿਕ, ਫੜ ਲਈ ਉਹਦੀ ਕਲਾਈ। ਪਰ ਉਹ ਬੜੀ ਬਦਰਦਨ, ਮੈਨੂੰ ਉਸ ਪੁੱਠਾ ਲਟਕਾਤਾ। ਜ਼ਰਾ ਕਦਰ ਨਾ ਪਾਈ, ਉਲਟਾ ਥੱਪੜ ਮਾਰ ਰਵਾਤਾ। ਜੰਮੇ ਸਾਂ ਅਸੀਂ ਨਾਲ ਨਖਰਿਆਂ, ਅੱਗੋਂ ਪੈ ਗਏ ਛਿੱਤਰ। ਮੁੜ ਚੱਲ ਵਾਪਸ ਰਮਤੇ ਰਾਮਾ, ਦੁਨੀਆ ਬੜੀ ਵਿਚਿੱਤਰ। ਜੀਓ ਜਿਹਾ ਸਵਾਗਤ ਐ ਤਾਂ ਸੇਵਾ ਹੋਊ ਕੈਸੀ, ਪਰ ਵੇਖਾਂਗੇ ਦੁਨੀਆ ਭਾਵੇਂ ਹੋ ਜਾਏ ਐਸੀ ਤੈਸੀ।
ਲੱਗ ਸਹੀ ਹੈ।
ਖੜ ਗਿਆ ਉੱਥੇ ਹੀ ਜਾਂਦਾ ਜਾਂਦਾ, ਕਰ ਕੇ ਠੋਸ ਇਰਾਦਾ। ਤੇੜੋਂ ਨੰਗਾ ਨਲੀ ਲਮਕਦੀ, ਪਿਓ ਕਹੇ ਸ਼ਹਿਜ਼ਾਦਾ। ਤਵਿਓਂ ਕਾਲਾ ਰੰਗ ਆਪਣਾ, ਮਾਂ ਕਹਿੰਦੀ ਚੰਨ ਮੇਰਾ। ਕੁੱਤਿਆਂ ਤੋਂ ਮੈਂ ਡਰਾਂ, ਮਾਪਿਆਂ ਨਾਂ ਰੱਖਤਾ ਸ਼ੇਰਾ। ਪੰਜ ਸਾਲਾਂ ਦਾ ਹੋਇਆ ਤਾਂ ਮੈਂ ਲਾਲੇ ਦੇ ਦਿਲ ਆਇਆ। ਕਹਿੰਦਾ ਪੁੱਤ ਬਣੂ ਪਟਵਾਰੀ, ਪੜਨ ਸਕੂਲੇ ਪਾਇਆ।
ਜੇ ਬਣ ਗਿਆ ਏ ਥਾਣੇਦਾਰ ਤਾਂ ਪਿੰਡ ਨੂੰ ਪਾ ਲਊ ਲੰਮਾ, ਨਹੀਂ ਤੇ ਬਣ ਜਾਊ ਰਾਜ ਕਵੀ ਜੇ ਰਹਿ ਗਿਆ ਇਹ ਨਕੰਮਾ। ਪਹਿਲੇ ਦਿਨ ਜਦ ਗਿਆ ਸਕੂਲੇ ਆਪਾਂ ਚੰਨ ਚੜਾਤਾ, ਮਾਸਟਰ ਦੀ ਕੁਰਸੀ ਦੇ ਥੱਲੇ ਰੱਖਤਾ ਇੱਕ ਪਟਾਕਾ। ਡਰਦੇ ਦੀ ਉਹਦੀ ਧੋਤੀ ਖੁੱਲ ਗਈ, ਹੋਇਆ ਜਦੋਂ ਧਮਾਕਾ। ਡਰਦੇ ਮਾਰੇ ਮੁੰਡੇ ਮੈਨੂੰ ਆਖਣ ਬੀਬਾ ਕਾਕਾ। ਮੁੰਡੇ ਪਿੱਛੇ ਲਾ ਲੈ ਸਾਰੇ ਜੋ ਸਨ ਭੁੱਖੇ ਨੰਗੇ, ਬਣ ਗਏ ਆਪਾਂ ਲੀਡਰ ਵੱਡੇ ਭਾਵੇਂ ਲੁੱਚ ਲਫੰਗੇ। ਹਰ ਸਾਲ ਮੈਂ ਬਣਾ ਮਨੀਟਰ, ਹੋ ਗਏ ਵਾਰੇ ਨਿਆਰੇ। ਕੱਚੀ ਪੈਲੀ ਵਿੱਚ ਮੈਂ ਪੂਰੇ ਬਾਰਾਂ ਸਾਲ ਗੁਜ਼ਾਰੇ। ਜੰਮੇ ਲਾਲ ਤੇ ਵੰਡੇ ਕੋਲੇ ਕਿਸਮਤ ਨਿਕਲੀ ਮਾੜੀ, ਕੱਢਤਾ ਫੇਰ ਸਕੂਲੋਂ ਘਰਦਿਆਂ ਲਾਤਾ ਖੇਤੀਬਾੜੀ। ਆਖਰ ਖੇਤੀ ਕਰਨ ਲੱਗ ਪਿਆ ਕਸ ਕੇ ਲਾਮ ਲੰਗੋਟਾ, ਪਹਿਲੇ ਜੋਤੇ ਮਾਰ ਦਿੱਤੇ ਮੈਂ ਇੱਕ ਕੱਟੀ ਇੱਕ ਝੋਟਾ। ਪਾਣੀ ਲਾਉਣਾ ਪੈ ਗਿਆ ਰਾਤੀ ਪੋਹ ਮਾਘ ਦਾ ਪਾਲਾ, ਵਿਸਾਖ ਦੀ ਵਾਢੀ ਨੇ ਰੰਗ ਕਰਤਾ ਜਿਵੇਂ ਬਤਾਊਂ ਕਾਲਾ।
ਓਏ ਹੋਏ,
ਭਾਦੋਂ ਵਿੱਚ ਮੱਕੀ ਦੀ ਗੋਡੀ ਪੱਛਾਂ ਸੁਰਤ ਭੁਲਾਈ, ਸੋਚਾਂ ਹੋ ਜਾ ਸਾਧ ਰਮਤਿਆ ਹੋਣੀ ਨਹੀਂਓ ਆਈ।
ਉਹ ਕੱਟ ਕੇ ਉੱਥੇ ਪਏ, ਉੱਥੇ ਵੀ ਜਾ ਕੇ ਪਾ।
ਖੇਤੀਓਂ ਡਰਦਾ ਘਰੋਂ ਨੱਸਿਆ ਇੱਕ ਦਿਨ ਮੂੰਹ ਹਨੇਰੇ, ਜਾ ਵੜਿਆ ਮੈਂ ਲੌਂਗੋ ਵਾਲੀਏ ਸਾਧਾਂ ਦੇ ਫਿਰ ਡੇਰੇ। ਵੱਡੇ ਮਹੰਤ ਬਣਾ ਲਿਆ ਮੈਨੂੰ ਫੇਰ ਆਪਣਾ ਚੇਲਾ, ਦਿਨਾਂ 'ਚ ਫਿੱਟ ਗਿਆ ਮੈਂ ਖਾ ਖਾ ਮਾਲ ਮੁਫਤ ਦਾ ਵੇਲਾ। ਦਿਨੋਂ ਦਿਨ ਮੈਂ ਫੁੱਲਦਾ ਜਾਵਾਂ ਵਾਂਗ ਹਸਾਰੀ ਢੱਗੇ, ਪੂਜਾ ਪਾਠ ਨੂੰ ਪਿੱਛੇ ਆਪਾਂ ਖਾਣ ਪੀਣ ਨੂੰ ਅੱਗੇ।
ਆਹਾ,
ਪਿੰਡ 'ਚ ਇੱਕ ਸੁਨਿਆਰੀ ਸੋਹਣੀ ਬਣ ਗਈ ਆਪਣੀ ਚੇਲੀ, ਚੇਲੀ ਵੀ ਸੀ ਨਿਰੀ ਪਟਾਖਾ ਨਟਖਟ ਤੇ ਅਲਬੇਲੀ। ਆ ਗਈ ਇੱਕ ਦਿਨ ਪੂਜਾ ਕਰਨੋਂ ਤੜਕੇ ਮੂੰਹ ਹਨੇਰੇ, ਫੜ ਲਈ ਉਹਦੀ ਬਾਂਹ ਮੈਂ ਮੌਕਾ ਵੇਖ ਕੇ ਚਾਰ ਚਫੇਰੇ।
ਹਾਏ ਹਾਏ,
ਉਹ ਆਖੇ ਛੱਡੋ ਬਾਬਾ ਜੀ ਮਤ ਗਈ ਕਿਉਂ ਮਾਰੀ, ਮੈਂ ਆਖਾਂ ਹਮ ਪ੍ਰੇਮ ਪੁਜਾਰੀ ਤੇਰੇ ਰਾਮ ਪਿਆਰੀ। ਪਿਆਰ ਕੀ ਭਿਕਸ਼ਾ ਮੰਗੇ ਜੋਗੀ ਭਰ ਦੇ ਖਾਲੀ ਝੋਲੀ, ਉਹ ਆਖੇ ਵੇ ਠਰਕੀ ਸਾਧਾ ਵੱਜੇ ਤੈਨੂੰ ਗੋਲੀ। ਫੜੋ ਵੇ ਲੋਕੋ ਸਾਧ ਪਖੰਡੀ ਉਹਨੇ ਸ਼ੋਰ ਮਚਾਤਾ, ਅੰਮ੍ਰਿਤ ਵੇਲੇ ਪਾ ਕੇ ਰੌਲਾ ਸੁੱਤਾ ਪਿੰਡ ਜਗਾਤਾ। ਜੋ ਸਨ ਮੱਥਾ ਟੇਕਦੇ ਫੜੀਆਂ ਮੇਰੀਆਂ ਉਹਨਾਂ ਜੜਾਵਾਂ, ਡਾਂਗਾਂ ਦੇ ਨਾਲ ਗੋਡੇ ਭੰਤੇ ਚਰਨਾਂ ਸਣੇ ਖੜਾਵਾਂ। ਮੱਖਣਾ ਪਾਲੀ ਗੋਗੜ ਫੇਤੀ ਪਾਸੇ ਮੇਰੇ ਸੁਝਾਤੇ, ਸਣੇ ਭੰਡਾਰੀ ਢਾਲੇ ਚੇਲੇ ਕੁੱਟ ਕੁੱਟ ਲੰਮੇ ਪਾਤੇ। ਛੱਡ ਗਏ ਕਰ ਅਧਮੋਇਆ ਮੈਨੂੰ ਸੁਸਰੀ ਵਾਂਗ ਸਵਾ ਕੇ, ਆਖਰ ਮੁੜ ਆਇਆ ਲੁਧਿਆਣੇ ਮੈਂ ਪਾਸੇ ਪਨਵਾ ਕੇ। ਜਦੋਂ ਪਿੰਡ ਵਿੱਚ ਪੈਰ ਰੱਖਿਆ ਲੋਕਾਂ ਖੁਸ਼ੀ ਮਨਾਈ, ਵਾਰੋ ਵਾਰੀ ਆ ਗਏ ਮੇਰੀ ਮਾਂ ਨੂੰ ਦੇਣ ਵਧਾਈ। ਕਹਿੰਦੇ ਮੇਰੀ ਬੇਬੇ ਨੂੰ ਕਰਦੇ ਇਹਦੀ ਕੜਮਾਈ, ਫੇਰ ਕਦੀ ਨਾ ਘਰੋਂ ਨਿਕਲੂ ਆ ਗਈ ਜਦੋਂ ਲਗਾਈ। ਬੇਬੇ ਕਹਿ ਮੇਰਾ ਆਲਾ ਭੋਲਾ ਪੁੱਤਰ ਨਿਰਾ ਫਰਿਸ਼ਤਾ, ਕਰ ਕਰ ਮੇਰੀਆਂ ਸਿਫਤਾਂ ਉਹਨੇ ਝਟਪਟ ਲੱਭ ਲਿਆ ਰਿਸ਼ਤਾ। ਦਿਨ ਮਿੱਥ ਦਿੱਤਾ ਮੰਗਣੀ ਦਾ ਤੇ ਮਾਂ ਸਮਝਾਉਂਦੀ ਮੈਨੂੰ, ਕਾਕਾ ਤੇਰੇ ਸਹੁਰੇ ਪਰਸੋਂ ਵੇਖਣ ਆ ਰਹੇ ਤੈਨੂੰ। ਬੀਏ ਪਾਸ ਕੁੜੀ ਰੱਜ ਸੋਹਣੀ ਜੈਲਦਾਰ ਉਹਦੇ ਮਾਪੇ, ਫੈਸ਼ਨੇਬਲ ਵਹੁਟੀ ਤੈਨੂੰ ਵੇਖਣ ਆ ਰਹੀ ਆਪੇ। ਵਹੁਟੀ ਨੂੰ ਗੁੱਡ ਮਾਰਨੀ ਆਖੀ ਨਾਲੇ ਹੱਥ ਮਿਲਾਈ, ਸੱਸ ਨੂੰ ਆਖੀ ਮਾਤਾ ਜੀ ਤੇ ਪੈਰਾਂ ਨੂੰ ਹੱਥ ਲਾਈ। ਆਖਰ ਦਿਨ ਆ ਗਿਆ ਯਾਰ ਜਦ ਹੋਣ ਲੱਗੀ ਕੁੜਮਾਈ, ਅੱਡਿਆ ਹੀ ਰਹਿ ਗਿਆ ਮੂੰਹ ਮੇਰਾ ਜਦ ਵਹੁਟੀ ਸਾਹਮਣੇ ਆਈ। ਵਹੁਟੀ ਨਿਰੀ ਹੈਰੋਇਨ ਦੇਸੀ ਮਾਲ ਵਲੈਤੀ ਨਖਰਾ, ਕੱਪੜੇ ਨਿਰੀ ਨਮਾਇਸ਼ ਦਿਸਦਾ ਸਭ ਕੁਝ ਵੱਖਰਾ ਵੱਖਰਾ। ਵੇਖ ਕੇ ਉਹਦਾ ਮਾਲ ਮਤਾ ਮੇਰਾ ਬੂਥਾ ਅੱਡਿਆ ਰਹਿ ਗਿਆ। ਮੈਂ ਘਬਰਾ ਕੇ ਸੱਸ ਦੀ ਥਾਂ ਵਹੁਟੀ ਦੇ ਪੈਰੀਂ ਪੈ ਗਿਆ ਤੇ ਨਾਲੇ ਆਖਾਂ ਮਾਤਾ ਜੀ ਬਾਲਕ ਤੇ ਕਿਰਪਾ ਕਰ ਦੋ, ਮੈਂ ਹਾਂ ਆਗਿਆਕਾਰੀ ਪੁੱਤਰ ਤੋਪਾ ਮੇਰਾ ਭਰ ਦੋ। ਕੋਲ ਖੜੀ ਮੇਰੀ ਮਾਂ ਨੇ ਮੈਨੂੰ ਵੱਟ ਕੇ ਥੱਪੜ ਲਾਤਾ, ਪਹਿਲੇ ਹੀ ਸਾਂ ਘਬਰਾਇਆ ਹੋਇਆ ਹੋਰ ਮੈਨੂੰ ਘਬਰਾਤਾ। ਛੱਡ ਕੇ ਪੈਰ ਮੈਂ ਵਹੁਟੀ ਦੇ ਫਿਰ ਸੱਸ ਨੂੰ ਜੱਫੀ ਪਾ ਲਈ, ਕੱਢ ਨਿਕਾਲ ਦਿੱਤਾ ਮੈਂ ਉਹਦਾ ਠਿੱਬੀ ਮਾਰ ਕੇ ਢਾਹ ਲਈ।
ਓਏ
ਖੜ ਗਈ ਛਾਲ ਮਾਰ ਕੇ ਫਿਰ ਉਸ ਪੈਰੋਂ ਛਿੱਤਰ ਲਾ ਲਿਆ, ਧੀ ਵੀ ਨਾਲ ਰਲਾ ਲਈ ਦੋਹਾਂ ਮੈਨੂੰ ਲੰਮਾ ਪਾ ਲਿਆ। ਕੱਢਤਾ ਮੇਰਾ ਕਚੂਮਰ ਮੈਨੂੰ ਮਹਿੰਗਾ ਪਿਆ ਛੁਹਾਰਾ, ਟੁੱਟ ਗਈ ਮੰਗਣੀ ਸਣੇ ਪਸਲੀਆਂ ਰਹਿ ਗਿਆ ਫੇਰ ਕੁਵਾਰਾ।
ਉਹ
ਕਦਰ ਨਹੀਂਓ ਇੱਥੇ ਛੜੇ ਦੀ ਰਮਤਿਆ, ਜਾ ਵਸ ਦੂਰ ਦਰੇਡੇ ਮਿਲ ਜੂ ਮੇਮ ਮਖਾਣੇ ਵਰਗੀ।
ਲੈ ਗਏ।
ਜਾ ਵਸ ਦੇਸ ਕਨੇਡੇ ਵੇਲੀਆ, ਜਾ ਵਸ ਦੇਸ ਕਨੇਡੇ ਵੇਲੀਆ, ਜਾ ਵਸ ਦੇਸ ਕਨੇਡੇ।
ਓਏ ਹੋਏ ਓਏ, ਕਿੱਥੇ ਕਿੱਥੇ ਕੀ ਕੀ ਹੋਇਆ ਹੈ? ਅੱਛਾ, ਕੁੜਮਾਈ ਵਿਆਹ ਤੱਕ
ਹਾਂ
ਹਾਂ, ਕੁੜਮਾਈ ਮੇਰੇ, ਹਾਂ, ਵਿਆਹ ਦਾ।
ਜਿਹੜੀ ਮੰਗਣੀ ਆ ਤੁਸੀਂ ਕਹਿ ਲਓ ਜਾਂ ਵਿਆਹ ਵਿਆਹ ਕਹਿ ਲਓ, ਉੱਥੇ ਤੱਕ।
ਯਾਰ, ਵਿਚਾਰੇ ਦੇ ਬਚਪਨ ਤੋਂ ਲਾ ਕੇ ਪੰਜ ਸਾਲਾਂ ਤੱਕ।
ਨਹੀਂ, ਉਹਨੇ ਵਿਆਹ ਵਾਲੇ ਦਿਨ ਉਹਨੇ ਸਕੈਚ ਕੈਸਾ ਬਿਆਨ ਕੀਤਾ ਬੁੱਢੀ ਦਾ।
ਹਾਂ।
ਚੈੱਕ ਕਰ, ਉਹਨੇ ਇਹ ਉਹਦਾ ਕੈਸੇ ਉਹਨੂੰ ਸ਼ੀਸ਼ੇ ਚ ਲਾਇਆ ਅੱਖਾਂ ਦੇ ਵਿੱਚ ਹੈ।
ਅੱਛਾ, ਅਸੀਂ ਵੀ ਨਾ ਉਹਦੇ ਲਫ਼ਜ਼ ਸੁਣ ਕੇ ਸਾਡੇ ਜ਼ਿਹਨ ਦੇ ਵਿੱਚ ਵੀ ਇੱਕ ਸਕੈਚ ਆ ਗਿਆ ਸੀਗਾ।
ਸਕੈਚ ਬਣਨ ਲੱਗ ਪੈਂਦਾ।
ਅੱਛਾ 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 ਅੱਛਾ।
ਅੱਛਾ, ਇੰਜ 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 ਇੰਜ
ਸੱਸ ਨੂੰ ਜੱਫੀ ਪਾ ਲਈ, ਫਿਰ ਬੁੱਢੀ ਨੇ ਤੇ ਸੱਸ ਨੇ ਦੋਵਾਂ ਨੇ ਕੁੱਟਿਆ ਲੰਮਾ ਪਾਇਆ।
ਆ ਰਲਾ ਲਿਆ ਦਾ ਨਾਲ ਉਹਨੂੰ ਵੀ, ਫਿਰ ਫਿਰ ਧੋਤਾ ਹੋਣਾ ਸਹੀ।
ਮਾਲੋ ਮਤਾ ਲਫ਼ਜ਼ ਚੈੱਕ ਕਰ, ਮਾਲੋ ਮਤਾ।
ਇਹ ਲਫ਼ਜ਼ ਉਹਦੇ ਐਵੇਂ ਹੀ ਨੇ। ਓਏ ਹੋਏ। ਅੱਛਾ, ਰਮਤੇ ਦੀਆਂ ਗੱਲਾਂ ਸਟ੍ਰੇਟ ਫਾਰਵਰਡ ਸਿੱਧੀਆਂ ਨੇ।
ਕਮਾਲ ਆ ਯਾਰ।
ਹਾਂ ਹਾਂ
ਹਾਂ।
ਹੈਂ।
ਯਾਰ, ਫਿਰ ਦੇਖਣਾ ਕਿੰਨੀ ਕਿੰਨੀ ਦੇਰ ਮੁਸਲਸਲ ਇਹਨਾਂ ਚੀਜ਼ਾਂ ਨੂੰ ਕਿੱਦਾਂ ਬਿਆਨ ਕਰਦਾ, ਸੱਤ ਸੱਤ ਅੱਠ ਅੱਠ ਮਿੰਟ।
ਅੱਛਾ, ਫੋਕਸ ਜਿਹੜਾ ਹੈਗਾ ਨਾ, ਉਹ ਮਤਲਬ ਕਿ ਫੋਕਸ ਨਹੀਂ ਹਟਣ ਦਿੰਦਾ
ਹੂੰ
ਹਾਂ ਹਾਂ, ਉਹ ਸੀਕੁਐਂਸ ਭਾਈਜਾਨ,
ਹੈਗਾ, ਨਾ ਬੰਦੇ ਦਾ ਤੇ ਨਾ ਹੀ ਆਪਣਾ।
ਸੀਕੁਐਂਸ।
ਸੀਕੁਐਂਸ ਬਿਲਕੁਲ ਇੱਕ ਸੀਕੁਐਂਸ ਦੇ ਨਾਲ।
ਬਿਲਕੁਲ ਸੀਕੁਐਂਸ ਉਹਦਾ ਹੈ।
ਫਿਰ ਤੁਸੀਂ ਇਹ ਨੋਟ ਕਰੋ ਕਿ ਉਹ ਕਿੱਡਾ, ਮਤਲਬ ਉਹਦੇ ਨਾਲ ਤੇ ਨਹੀਂ ਨਾ ਆਪ ਬੀਤੀ, ਇਹ ਚੀਜ਼ਾਂ ਉਹਦੇ ਨਾਲ ਤੇ ਨਹੀਂ ਹੋਈਆਂ ਹੋਣੀਆਂ।
ਹਾਂ,
ਇੱਕ ਉਹ ਅਜ਼ਿਊਮ ਕਰ ਰਿਹਾ ਇੱਕ
ਹਾਂ
ਅਜ਼ਿਊਮ ਕਰ ਰਿਹਾ।
ਚੀਜ਼ ਕਿ ਇਦਾਂ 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 ਹੋਇਆ ਹੋਵੇਗਾ, ਹੋਰ ਉਹਦੇ ਨਾਲ ਰੀਅਲ 'ਚ ਤੇ ਇਵੇਂ ਨਹੀਂ ਹੋਇਆ
ਹੂੰ।
ਹਾਂ,
ਬਿਲਕੁਲ।
ਹਾਂ ਹਾਂ,
ਉਹ ਇੱਕ ਸਟੋਰੀ ਸੁਣਾਉਣ ਡਿਆ, ਲੇਕਿਨ ਕਿਸੇ ਬੰਦੇ ਨਾਲ ਐਵੇਂ ਹੋਇਆ ਵੀ ਹੋ ਸਕਦਾ,
ਬਿਲਕੁਲ।
ਹੋ- ਹੋਇਆ ਹੁੰਦਾ ਵਾ, ਹੋਇਆ ਹੁੰਦਾ ਵਾ, ਮਤਲਬ ਵਾ ਉਹਦੇ ਯਾਰਾਂ ਦੇ ਵਿੱਚ, ਉਹਦੇ ਰਿਸ਼ਤੇਦਾਰਾਂ ਦੇ ਵਿੱਚ।
ਹੋਇਆ ਵੀ ਹੋ ਸਕਦਾ, ਹੋ- ਹੋਇਆ ਹੈ,
ਓਏ,
ਹੋਇਆ ਹੁੰਦਾ ਵਾ, ਨਹੀਂ ਹੋਇਆ ਹੈ। ਫਿਰ ਹੈ ਤੇ ਆ, ਜੇ ਐਡਾ ਹੀ ਹੁੰਦਾ ਤੇ ਫਿਰ ਹੈ।
ਮੈਂ ਤੇ ਗੌਰ ਹੀ ਬਾਅਦ ਚ ਕੀਤਾ।
ਓਏ ਹੋਏ। ਅੱਛਾ, ਗੱਲ ਸੁਣਾਉਣ ਲੱਗਾ ਸਾਂ ਕੋਈ
ਹਾਂ,
ਭੁੱਲ ਗਈ ਮੈਨੂੰ ਹੁਣ ਭਾਈਜਾਨ, ਗੱਲ ਭੁੱਲ ਗਈ।
ਯਾਰਾਂ ਰਿਸ਼ਤੇਦਾਰ, ਯਾਰਾਂ ਰਿਸ਼ਤੇਦਾਰਾਂ ਵਾਲੀ।
ਮੈਂ ਭੁੱਲ ਗਿਆ।
ਮੈਂ ਕਿਹਾ ਉਹਦੇ ਯਾਰਾਂ ਦੇ ਵਿੱਚ, ਰਿਸ਼ਤੇਦਾਰਾਂ 'ਚ ਕੋਈ ਇੱਕ ਐਸਾ ਐਸਾ ਬੰਦਾ ਹੋਣਾ ਵਾ ਜਿਹਦੇ ਨਾਲ ਇਹ ਆਪ ਬੀਤੀ ਹੋਣੀ, ਜਿਹੜੀ ਉਹਨੇ ਗਾਣੇ ਦੇ ਵਿੱਚ ਨਾ ਕੇ ਸੁਣਾ ਦਿੱਤੀ।
ਯਾਰ ਰਿਸ਼ਤੇਦਾਰ। ਅੱਛਾ, ਜਿਹੜੇ ਰਾਈਟਰ ਹੁੰਦੇ ਆ, ਬੇਸਿਕਲੀ ਜਿਹੜੇ ਰਾਈਟਰ ਹੁੰਦੇ ਆ, ਉਹ ਇਹੀ ਹੁੰਦੇ ਆ, ਉਹ ਚੀਜ਼ਾਂ ਨੂੰ ਜਗ੍ਹਾ ਜਗ੍ਹਾ ਤੇ ਜਾਂਦੇ ਆ, ਗੱਲਾਂ ਸੁਣਦੇ ਹੈਗੇ ਆ, ਫਿਰ ਉਹਨਾਂ ਚੋਂ ਕਹਾਣੀਆਂ ਚੁਣ ਕੇ ਵਿੱਚ ਲੈ ਕੇ ਆਉਂਦੇ ਹੈਗੇ ਆ।
ਹਾਂ ਹਾਂ, ਆਬਜ਼ਰਵ ਕਰਦੇ, ਵੇਖਦੇ, ਹਾਂ ਹਾਂ
ਸਰ, ਕ੍ਰੀਏਟਿਵ ਮਾਈਂਡ
ਹਾਂ।
ਆਪਾਂ ਜਿਹੜਾ ਹੈ ਨਾ, ਬਹੁਤ ਸਾਰੇ ਲੋਕ ਵੇਖੋ ਨਾ, ਅਸੀਂ ਚੀਜ਼ਾਂ ਨੂੰ ਅਗਰ ਅੰਡਰਸਟੈਂਡ ਕਰੀਏ, ਵੇਖੀਏ ਤੇ ਯਾਰ ਜਿਹੜੇ ਬੰਦਿਆਂ ਦਾ ਮਤਲਬ ਇੰਨਾ ਕੁ ਦਿਮਾਗ ਹੁੰਦਾ, ਹਾਜ਼ਰ ਦਿਮਾਗੀ, ਫਿਰ ਉਹ ਚੀਜ਼ ਨੂੰ ਵੇਖ ਕੇ ਹੁਣ ਡਬਲ ਮੀਨਿੰਗ ਕੀ ਟ੍ਰਿਪਲ ਮੀਨਿੰਗ ਗੱਲਾਂ ਵੀ ਹੁੰਦੀਆਂ ਨੇ,
ਹੂੰ।
ਹਾਂ ਹਾਂ
ਬਿਲਕੁਲ ਹੁੰਦੀਆਂ।
ਲੇਕਿਨ ਜਦੋਂ ਤੁਸੀਂ ਬੈਠੇ ਹੋ ਨਾ, ਫੌਰਨ ਜੱਜ ਕਰ ਲੈਣਗੇ ਕਿ ਬੰਦਾ ਕਿੱਥੋਂ ਗੱਲ ਕਰ ਰਿਹਾ।
ਹੂੰ
ਕਿੱਥੋਂ ਗੱਲ ਕਰ ਰਿਹਾ।
ਠੀਕ ਹੈ, ਕਈਆਂ ਨੂੰ ਲੇਟ ਸਮਝ ਆਏਗੀ ਕਿ ਯਾਰ ਇਹਨੇ ਕੀ ਗੱਲ ਕੀਤੀ ਹੈ।
ਇਹਨੂੰ ਕਹਿੰਦੇ ਇਹ ਇਹਨੂੰ ਇਹ ਹੈ ਛੇ- ਛੇਵੀਂ ਹਿੱਸਾ ਆਪਣੀ ਕਹਿ ਲਓ।
ਹਾਂਜੀ,
ਹਾਂ,
ਉਹ ਕਈ ਲੋਕਾਂ ਦੀ ਇਤਨੀ ਤੇਜ਼ ਹੁੰਦੀ ਹੈ ਕਿ ਉਹ ਆਬਜ਼ਰਵੇਸ਼ਨ ਉਹਨਾਂ ਨੂੰ
ਤੇਜ਼ ਹੁੰਦੀ ਹੈ।
ਬਿਲਕੁਲ ਸਹੀ ਗੱਲ ਆ।
ਹੋ ਜਾਂਦੀ ਆ।
ਫਿਰ ਸਪੈਸ਼ਲੀ ਜਿਹੜੇ ਸ਼ਾਇਰ ਹੁੰਦੇ ਨੇ, ਪੋਇਟ ਹੁੰਦੇ ਨੇ, ਸਿੰਗਰ ਹੁੰਦੇ ਨੇ,
ਹਾਂ
ਹਾਂ,
ਇਹਨਾਂ ਦਾ ਹਾਫਜ਼ਾ ਬਹੁਤ ਅੱਛਾ ਹੁੰਦਾ,
ਹੂੰ
ਅੱਛਾ ਹੁੰਦਾ।
ਇਹਨਾਂ ਦੀ ਮੈਮਰੀ ਬਹੁਤ ਵਧੀਆ,
ਬਹੁਤ ਅੱਛਾ ਹਾਫਜ਼ਾ ਹੁੰਦਾ ਭਾਈਜਾਨ।
ਇਹਨਾਂ ਦੀ ਮੈਨ ਇਹਨਾਂ ਦੀ ਮੈਂਟੈਲਿਟੀ ਹੁੰਦੀ ਆ, ਸ਼ਾਇਰ ਖਾਸ ਕਰਕੇ।
ਬਹੁਤ ਤਗੜਾ ਹਾਫਜ਼ਾ ਹੁੰਦਾ। ਯਕੀਨ ਕਰ ਅਸੀਂ ਮਤਲਬ ਉਰਦੂ ਅਗਰ ਪੋਇਟਰੀ ਵੇਖੀ ਜਾਏ ਤੇ ਉਰਦੂ ਦਾ ਇੱਕ ਆਪਣਾ ਹੀ ਲੈਵਲ ਹੈ ਪੋਇਟਰੀ ਦੇ ਵਿੱਚ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਹਾਂ, ਨੋ ਡਾਊਟ।
ਹੂੰ
ਫਾਰਸੀ, ਉਰਦੂ ਠੀਕ ਹੈ, ਲੇਕਿਨ ਜਦੋਂ ਉਰਦੂ ਦੀਆਂ ਕਿਤਾਬਾਂ ਉਹਦੇ ਵਿੱਚ ਸ਼ੇਰ ਆਉਂਦੇ ਸਨ, ਸਾਨੂੰ ਸਭ ਤੋਂ ਵੱਧ ਮੌਤ ਹੀ ਉੱਥੇ ਪੈਂਦੀ ਹੁੰਦੀ ਸੀ ਕਿ ਜਦੋਂ ਸ਼ੇਰ, ਤਸ਼ਰੀਹ ਤੇ ਉਹ ਚੀਜ਼ਾਂ, ਪੋਇਟ, ਉਹਨਾਂ ਦੇ ਨਾਂ ਯਾਦ ਔਖੇ ਹੁੰਦੇ ਸਨ।
ਭਾਈਜਾਨ, ਬਹੁਤ ਮੁਸ਼ਕਲ ਮੁਸ਼ਕਲ ਲਫ਼ਜ਼ ਹੁੰਦੇ ਸੀ।
ਮੀਰ ਤਕੀ ਮੀਰ ਹੋ ਗਿਆ, ਮਿਰਜ਼ਾ ਗਾਲਬ ਹੋ ਗਏ, ਠੀਕ ਆ, ਤੇ ਇੱਕ ਜ਼ਫਰ ਸ਼ਾਹ, ਉਹਨਾਂ
ਹੂੰ ਬਹੁਤ ਸਨ, ਮੈਂ ਕਿਹਾ ਬਹੁਤ
ਬਹੁਤ ਸਨ।
ਦੇ ਮਤਲਬ।
ਸਾਰੇ ਸੇ ਮਤਲਬ ਪੋਇਟ ਸਨ।
ਮਿਰਜ਼ਾ ਗਾਲਿਬ ਤਾਂ ਖੈਰ ਬਰੇ ਸਗੀਰ ਦਾ ਸੀਗਾ ਨਾ, ਉਹ ਤੇ ਮਤਲਬ ਉਹਦਾ ਲੈਵਲ ਹੀ ਹੋਰ ਸੀ।
ਹਾਂ,
ਇਕਬਾਲ ਸਾਹਿਬ ਸਨ, ਡਾ- ਅਲਾਮਾ ਇਕਬਾਲ, ਮਤਲਬ
ਹਾਂ
ਅਲਾਮਾ ਇਕਬਾਲ ਸਾਹਿਬ ਨੋ ਡਾਊਟ ਬਹੁਤ ਪਿਆਰੇ ਸੀਗੇ।
ਪੋਇਟ ਆਫ ਈਸਟ,
ਹੂੰ
ਹਾਂ।
ਤੇ ਮਤਲਬ ਉਹਨਾਂ ਦੇ ਸ਼ੇਰ ਫਿਰ ਤੁਸੀਂ ਯਾਦ ਰੱਖਣਾ, ਉਹਨਾਂ ਨੂੰ ਮੀਨਿੰਗ ਨੂੰ ਸਮਝਣਾ, ਅੰਡਰਸਟੈਂਡ ਕਰਨਾ ਬੜੀ ਇੱਕ ਗੱਲ ਹੁੰਦੀ ਹੈ।
ਹਾਂ ਹਾਂ
ਹੈਂ, ਤੇ ਨਾਲੇ ਉਹਨਾਂ ਦਾ ਇੱਕ ਲੈਵਲ ਹੀ ਅਲੱਗ ਹੁੰਦਾ, ਵੱਖਰਾ ਲੈਵਲ ਹੁੰਦਾ।
ਅਲੱਗ ਹੁੰਦਾ, ਬਿਲਕੁਲ ਐਵੇਂ ਆ।
ਹਰ ਬੰਦਾ ਜਿਹੜਾ ਉਹ ਜੇ ਹਰ ਬੰਦਾ ਪੋਇਟ ਬਣ ਜੇ ਜਾਂ ਹਰ ਬੰਦਾ ਸਿੰਗਰ ਬਣ ਜੇ ਤੇ ਨਹੀਂ, ਕਦੇ ਵੀ ਨਹੀਂ ਹੋ ਸਕਦਾ।
ਉਹਨਾਂ ਦੀ ਮੈਮਰੀ ਬਹੁਤ ਹੁੰਦੀ ਆ ਉਹਨਾਂ ਨੂੰ। ਨਹੀਂ ਬਣ ਸਕਦਾ ਨਾ।
ਬਹੁਤ ਪਹਿਲੇ ਨਾ ਆਪਣੇ ਟੀਵੀ ਦੇ ਉੱਤੇ ਸ਼ੇਰ ਆਉਂਦੇ ਹੁੰਦੇ ਸੀਗੇ ਅਲਾਮਾ ਇਕਬਾਲ ਦੇ।
ਹੂੰ।
ਉਹ ਉਦੋਂ ਛੋਟੇ ਵੀ ਹੁੰਦੇ ਸੀਗੇ ਨਾ, ਤੇ ਉਹ ਸ਼ੇਰ ਆਉਂਦਾ ਹੁੰਦਾ ਸੀਗਾ ਰੋਜ਼ ਰਾਤ ਨੂੰ ਖਬਰਾਂ ਤੋਂ ਬਾਅਦ, ਬੰਦ ਹੋਣ ਤੋਂ ਪਹਿਲੇ ਨਾ, ਟੀਵੀ ਬੰਦ ਕਰਨ ਤੋਂ ਪਹਿਲੇ ਉਹ ਸ਼ੇਰ ਪੜ੍ਹਦੇ
ਹੂੰ
ਹਾਂ ਹਾਂ ਫਰਮਾਨੇ ਇਲਾਹੀ ਤੋਂ ਪਹਿਲੇ ਇੱਕ ਸ਼ੇਰ ਆਉਂਦਾ ਹੁੰਦਾ।
ਹੁੰਦੇ ਸੀਗੇ ਤੇ ਬੜਾ ਮਜ਼ਾ ਆਉਂਦਾ ਹੁੰਦਾ ਸੀਗਾ। ਫਰਮਾਨੇ ਇਲਾਹੀ ਤੋਂ ਪਹਿਲੇ ਇੱਕ ਸ਼ੇਰ ਆਉਂਦਾ ਹੁੰਦਾ ਸੀਗਾ ਤੇ ਉਹਨਾਂ ਵਿੱਚੋਂ ਨਾ ਅਕਸਰ ਯਾਦ ਕਰਨਾ ਕਰਨ ਦੀ ਕੋਸ਼ਿਸ਼ ਕਰਨੀ। ਖੈਰ ਹੁਣ ਤੇ ਭੁੱਲੇ ਹੋਏ ਆ।
ਹੂੰ ਆਪਣੇ ਪੰਜਾਬੀ ਦੇ ਬੜੇ ਤਕੜੇ ਸ਼ਾਇਰ ਹੋਏ ਨੇ,
ਤੇ
ਬਹੁਤ ਤਕੜੇ ਤਕੜੇ ਪੰਜਾਬੀ
ਬੜੇ ਤਕੜੇ ਸ਼ਾਇਰ ਆ ਯਾਰ।
ਬਹੁਤ ਤਕੜੇ ਸ਼ਾਇਰ ਹੋਏ
ਦੇ ਸ਼ਾਇਰ ਸੀ।
ਹਾਂ
ਨੇ, ਮਤਲਬ ਕਿ ਬਹੁਤ ਹੀ ਤਕੜੇ ਤੁਸੀਂ ਇਹ ਕਹਿ ਲਓ ਕਿ।
ਯਾਰ, ਇੰਡੀਆ ਦੇ ਨਾ ਇੱਕ ਸ਼ਾਇਰ ਹੈਗੇ ਆ, ਉਹ ਮਤਲਬ ਕਿ ਉਰਦੂ ਉਹਨਾਂ ਦੀ ਬਹੁਤ ਪਿਆਰੀ ਹੈਗੀ ਆ ਯਾਰ, ਮੈਨੂੰ ਉਹਨਾਂ ਦਾ ਨਾਮ ਨਹੀਂ ਇਸ ਟਾਈਮ ਜ਼ਿਹਨ ਚ ਆ ਰਿਹਾ ਹੈਗਾ।
ਹੂੰ। ਸੂਫੀ ਸ਼ਾਇਰ ਜਿਵੇਂ ਕਿ ਬਾਬਾ ਬੁੱਲੇ ਸ਼ਾਹ ਜੀ ਹੋ ਗਏ, ਵਾਰਿਸ ਸ਼ਾਹ, ਮਤਲਬ ਅ,
ਹਾਂ
ਯਾਰ ਉਹ ਇਹਨਾਂ ਦੇ ਉਹ ਅਹ ਇੱਕ ਮੁਸਲਮਾਨ ਕਾਲਜ ਦੇ ਸ਼ਾਇਰ ਸੀ।
ਮੀਆਂ ਕਿਹੜੇ?
ਕੀ ਨਾਮ ਸੀ ਉਹ ਜਿਹੜੇ ਕਰੋਨਾ ਦੇ ਵਿੱਚ ਉਹ ਵਿਚਾਰੇ ਉਹਨਾਂ ਦੀ- ਉਹਨਾਂ ਦੀ ਡੈਥ ਹੋਈ ਸੀ, ਮੁਸਲਮਾਨ ਸੀਗੇ।
ਉਹ ਹਾਂ, ਉਹ ਬੜੇ ਤਕੜੇ ਸ਼ਾਇਰ ਸਨ ਉਧਰ ਇੰਡੀਆ ਦੇ, ਹਨਾ?
ਯਾਰ ਬੜੀ ਪਿਆਰੀ ਉਹਨਾਂ ਦੀਆਂ ਗਜ਼ਲਾਂ ਤੇ ਸ਼-
ਹਾਂ ਹਾਂ ਹਾਂ।
ਉਹ ਸਨ
ਭਲਾ ਜਿਹਾ ਨਾਮ ਸੀ।
ਲਫ਼ਜ਼ਾਂ ਦਾ ਇੰਤਖਾਬ ਉਹਨਾਂ ਦਾ ਕਮਾਲ ਦਾ ਸੀਗਾ ਯਾਰ, ਕਮਾਲ ਦਾ ਉਰਦੂ ਦੇ ਉਹਨਾਂ ਦਾ ਨਾ
ਹਾਂ ਹਾਂ
ਯਾਰ, ਉਹ ਦਲਜੀਤ ਦੋਸਾਂਝ ਨੇ ਉਹਨਾਂ ਦਾ ਨਾਮ ਹੀ ਤੇ ਲਿਆ ਸੀ,
ਮਤਲਬ।
ਹਾਂ ਹਾਂ
ਹਾਂਜੀ, ਉਹੀ ਉਹੀ ਸ਼ਾਇਰ।
ਹਨਾ? ਉਹੀ ਸ਼ਾਇਰ ਸੀ ਨਾ?
ਉਹੀ ਹੈ ਯਾਰ।
ਉਹਦਾ ਹੁਣ ਨਾਂ ਜ਼ਿਹਨ ਚੋਂ ਨਿਕਲ ਗਈ। ਚਲੋ ਯਾਰ, ਤੁਸੀਂ ਕਮੈਂਟ ਕਰਿਓ, ਕਮੈਂਟ
ਹਾਂ।
ਸਾਮ ਨਾਮ ਸਾਨੂੰ ਵੇ- ਦੱਸਿਓ।
ਕਰਕੇ ਨਾਮ ਦੱਸਿਓ ਉਹਨਾਂ ਦਾ ਕਿ ਕੀ ਨਾਂ ਸੀ। ਬਾਕੀ ਆਪਾਂ ਅਗਲੇ ਵੀ ਵੀਡੀਓ ਦੇ ਵਿੱਚ ਆਉਂਦੇ ਆ। ਰੱਖੋ ਆਪਣਾ ਖਿਆਲ।